Actress ਰੇਖਾ ਨੇ ਕੀਤੀ ਸੀ ਖੁਦਕੁਸ਼ੀ ਦੀ ਕੋਸ਼ਿਸ਼, ਜਾਣੋ ਕਿਵੇਂ ਬਚੀ ਸੀ ਇਸ ਅਦਾਕਾਰਾ ਦੀ ਜਾਨ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ dainiksavera ਤੇ ਅੱਜ ਅਸੀਂ ਗੱਲ ਕਰਾਂਗੇ Bollywood ਦੀ ਐਵਰਗ੍ਰੀਨ ਬਿਊਟੀ ਰੇਖਾ ਦੇ ਬਾਰੇ, ਜੋ ਕਿ ਅਕਸਰ ਆਪਣੀ ਸਟਾਈਲ ਸਟੇਟਮੈਂਟ ਤੋਂ ਲੈ ਕੇ ਆਪਣੀ ਸਟੇਟਮੈਂਟ ਕਰਕੇ ਵੀ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਰਹਿੰਦੀ ਹੈ। ਉਹਨਾਂ ਦੀ ਪਰਸਨਲ ਜ਼ਿੰਦਗੀ ਤੋਂ ਲੈ ਕੇ ਪ੍ਰੋਫੈਸ਼ਨਲ ਜ਼ਿੰਦਗੀ ਕਾਫੀ ਜ਼ਿਆਦਾ ਉਤਾਰ ਚੜ੍ਹਾਅ ਦੇ ਵਿੱਚ ਰਹੀ ਹੈ। ਬਚਪਨ ਦੀ ਗੱਲ ਕਰੀਏ ਤੇ ਬਚਪਨ ਤੋਂ ਹੀ ਉਹਨਾਂ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀਗਾ। ਜ਼ਿੰਦਗੀ ਦੇ ਵਿੱਚ ਕਦੇ ਪਿਆਰ ਨਹੀਂ ਮਿਲਿਆ ਤੇ ਨਾ ਹੀ ਪਿਤਾ ਦਾ ਸਾਥ ਮਿਲਿਆ। ਰੇਖਾ ਨੇ ਖੇਡਣ ਦੀ ਉਮਰ ਦੇ ਵਿੱਚ ਹੀ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ। ਰੇਖਾ ਉੱਤੇ ਲਿਖੀ ਯਾਸੀਰ ਉਸਮਾਨ ਦੀ ਕਿਤਾਬ ਕੈਸੀ ਪਹਿਲੀ ਜ਼ਿੰਦਗੀ 'ਚ ਉਹਨਾਂ ਨੇ ਅਦਾਕਾਰਾ ਦੇ ਉਹਨਾਂ ਦੇ ਦਰਦਨਾਕ ਪਲਾਂ ਦਾ ਜ਼ਿਕਰ ਕੀਤਾ, ਜਿਸ ਨੂੰ ਪੜ੍ਹ ਕੇ ਕੋਈ ਵੀ ਇਮੋਸ਼ਨਲ ਹੋ ਸਕਦਾ ਹੈ। ਰੇਖਾ ਨੇ ਵੀ ਆਪਣੇ ਇੱਕ ਇੰਟਰਵਿਊ ਵਿੱਚ ਬਚਪਨ ਅਤੇ ਫਿਲਮ industry ਦੇ ਵਿੱਚ ਆਪਣੇ ਸਫ਼ਰ ਬਾਰੇ ਖੁੱਲ੍ਹ ਕੇ ਗੱਲਬਾਤ ਕੀਤੀ ਸੀ। ਇਸੇ ਦੌਰਾਨ ਉਹਨਾਂ ਦੱਸਿਆ ਸੀ ਕਿਵੇਂ ਛੋਟੀ ਉਮਰ 'ਚ ਉਹਨਾਂ ਨੇ ਫਿਲਮਾਂ 'ਚ ਕਦਮ ਰੱਖਿਆ ਤੇ ਉਹਨਾਂ ਦਾ ਸਟਰਗਲ ਜੋ ਸੀਗਾ ਸ਼ੁਰੂ ਹੋ ਗਿਆ। ਰੇਖਾ ਦੇ ਪਿਤਾ ਜੈਮਨੀ ਗਣੇਸ਼ਨ ਦੱਖਣੀ ਭਾਰਤੀ ਸਿਨੇਮਾ ਦੇ ਸੁਪਰਸਟਾਰ ਸੀ, ਜਦਕਿ ਮਾਂ ਪੁਸ਼ਪਾਵਲੀ ਇੱਕ ਮਸ਼ਹੂਰ ਤੇਲਗੂ actress ਸੀ। ਪਿਤਾ ਦਾ ਪਹਿਲਾ ਵਿਆਹ ਹੋਣ ਕਾਰਨ ਰੇਖਾ ਦੀ ਮਾਂ ਤੇ ਪਿਤਾ ਦਾ ਵਿਆਹੁਤਾ ਜੀਵਨ ਜੋ ਸੀਗਾ ਕਾਫੀ ਸਟਰਗਲ ਦੇ ਨਾਲ ਭਰਿਆ ਹੋਇਆ ਸੀ। ਇਹਨਾਂ ਨੂੰ ਸਮੱਸਿਆਵਾਂ ਦਾ ਕਾਫੀ ਜ਼ਿਆਦਾ ਸਾਹਮਣਾ ਕਰਨਾ ਪਿਆ ਸੀਗਾ, ਜਿਸ ਦੇ ਕਰਕੇ ਰੇਖਾ ਆਪਣੇ ਮਾਤਾ-ਪਿਤਾ ਦੇ ਝਗੜੇ ਦਾ ਸ਼ਿਕਾਰ ਵੀ ਹੋਈ ਹੈ। ਜੈਮਨੀ ਨੇ ਰੇਖਾ ਅਤੇ ਉਸ ਦੀਆਂ ਭੈਣਾਂ ਨੂੰ ਆਪਣਾ ਨਾਮ ਦੇਣ ਤੋਂ ਇਨਕਾਰ ਤੱਕ ਕਰ ਦਿੱਤਾ ਸੀਗਾ। ਦੱਸ ਦਈਏ, ਘਰੇਲੂ ਹਾਲਾਤ ਵਿਗੜਨ ਦੇ ਨਾਲ-ਨਾਲ ਰੇਖਾ ਨੂੰ ਫਾਈਨੈਂਸ਼ੀਅਲ ਕ੍ਰਾਈਸਿਸ ਦਾ ਵੀ ਸਾਹਮਣਾ ਕਰਨਾ ਪਿਆ ਸੀਗਾ। ਔਖੇ ਹਾਲਾਤਾਂ ਵਿੱਚ ਘਰ ਚਲਾਉਣ ਲਈ ਰੇਖਾ ਦੀ ਮਾਂ ਨੇ ਘੋੜਿਆਂ ਉੱਤੇ ਪੈਸੇ ਲਗਾਉਣ ਵਰਗੇ ਗਲਤ ਤਰੀਕਿਆਂ ਦਾ ਸਹਾਰਾ ਲਿਆ ਸੀ, ਜਿਸ ਕਾਰਨ ਪਰਿਵਾਰ ਕਾਫੀ ਜ਼ਿਆਦਾ ਫਾਈਨੈਂਸ਼ੀਅਲ ਕ੍ਰਾਈਸਿਸ ਦੇ ਵਿੱਚੋਂ ਗੁਜ਼ਰ ਰਿਹਾ ਸੀਗਾ। ਇਹਨਾਂ ਹਾਲਾਤਾਂ ਦਾ ਅਸਰ ਰੇਖਾ ਦੀ ਪੜ੍ਹਾਈ ਉੱਤੇ ਵੀ ਪਿਆ ਅਤੇ ਉਹ ਫੇਲ ਵੀ ਹੋ ਗਈ। ਉਸ ਨੂੰ ਛੋਟੀ ਉਮਰ 'ਚ ਪੜ੍ਹਾਈ ਛੱਡ ਕੇ ਫਿਲਮਾਂ ਦੇ ਵਿੱਚ ਕੰਮ ਕਰਨ ਦੇ ਲਈ ਮਜਬੂਰ ਹੋਣਾ ਪਿਆ। ਦੱਸ ਦਈਏ ਕਿ ਇੱਕ ਟਾਈਮ ਅਜਿਹਾ ਆਇਆ ਸੀ ਜਦੋਂ actress ਦੇ ਵੱਲੋਂ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ। Actress ਦੇ ਵੱਲੋਂ ਸੁਸਾਈਡ ਨੋਟ ਲਿਖਿਆ ਗਿਆ, ਪਰ ਉਸ ਨੂੰ ਸਮੇਂ ਸਿਰ ਹਸਪਤਾਲ ਲਿਜਾਇਆ ਗਿਆ, ਜਿੱਥੇ actress ਦੀ ਜਾਨ ਬਚਾਈ ਜਾ ਸਕੀ। ਉੱਨੀ ਸੌ ਉਣਾਸੀ 'ਚ ਰੇਖਾ ਨੂੰ ਇੱਕ ਫਿਲਮ ਅਣਜਾਣ ਸਫ਼ਰ ਦਾ ਆਫਰ ਮਿਲਿਆ। ਉਹਨਾਂ ਨੇ ਸਿਮੀ ਗਰੇਵਾਲ ਦੇ ਚੈਟ ਸ਼ੋਅ 'ਚ ਖੁਲਾਸਾ ਕੀਤਾ ਸੀ ਕਿ ਉਸ ਦੀ ਮਾਂ ਨੇ ਉਸ ਨੂੰ ਪੜ੍ਹਾਈ ਛੱਡਣ ਦੇ ਲਈ ਮਜਬੂਰ ਕੀਤਾ। ਉਸ ਨੂੰ ਮਨਾਉਣ ਲਈ ਉਸ ਦੀ ਮਾਂ ਨੇ ਉਸ ਨੂੰ ਦੱਸਿਆ ਕਿ ਫਿਲਮਾਂ ਦੀ ਸ਼ੂਟਿੰਗ ਦੱਖਣੀ ਅਫਰੀਕਾ ਦੇ ਵਿੱਚ ਕੀਤੀ ਜਾਵੇਗੀ, ਜਿੱਥੇ ਉਹ ਜੰਗਲੀ ਜੀਵ ਸੁਰੱਖਿਆ ਸਥਾਨ ਵਿੱਚ ਜਾਨਵਰਾਂ ਨੂੰ ਦੇਖ ਸਕੇਗੀ। ਇਸ ਤੋਂ ਬਾਅਦ ਰੇਖਾ ਨੇ ਫਿਲਮਾਂ 'ਚ ਐਂਟਰੀ ਲਈ, ਇੱਥੋਂ ਹੀ ਉਹਨਾਂ ਦੇ ਫਿਲਮੀ ਸਫ਼ਰ ਦੀ ਸ਼ੁਰੂਆਤ ਹੋਈ। ਰੇਖਾ ਦੀ ਗੱਲ ਕਰੀਏ ਤਾਂ ਉਹ Bollywood ਦੀ ਐਵਰਗ੍ਰੀਨ ਬਿਊਟੀ ਹੈ, ਜੋ ਕਿ ਅਕਸਰ ਆਪਣੇ ਡਿਫਰੈਂਟ ਡਿਫਰੈਂਟ ਸਟਾਈਲਸ ਕਰਕੇ ਹਮੇਸ਼ਾ ਹਰ ਕਿਸੇ ਦਾ ਧਿਆਨ ਆਪਣੇ ਵੱਲ ਖਿੱਚਦੀ ਹੈ। ਤੇ ਉਹਦੀ ਜੇ ਉਹਨਾਂ ਦੀ ਲਵ ਲਾਈਫ ਦੀ ਗੱਲ ਕਰੀਏ ਤੇ ਉਹ ਉਹ ਵੀ ਕਾਫੀ ਜ਼ਿਆਦਾ ਕੰਟਰੋਵਰਸ਼ੀਅਲ ਰਹੀ ਹੈ, ਉਹ ਚਾਹੇ ਅਮਿਤਾਭ ਬੱਚਨ ਦੇ ਨਾਲ ਹੋਵੇ ਜਾਂ ਫਿਰ ਉਹਨਾਂ ਦੇ ਹਸਬੈਂਡ ਦਾ ਸੁਸਾਈਡ ਕਰਨਾ ਹੋਵੇ। ਤੇ ਇੱਕ ਗੱਲ ਹੋਰ ਹੈ, ਰੇਖਾ ਹਮੇਸ਼ਾ ਕਿਹਾ ਜਾਂਦਾ ਹੈ ਕਿ ਹੁਣ ਉਹ ਵਿਆਹੀ ਹੋਈ ਨਹੀਂ ਹੈ, ਪਰ ਹਮੇਸ਼ਾ ਰੇਖਾ ਨੂੰ ਅਸੀਂ ਜਦੋਂ Bollywood ਦੇ ਇਵੈਂਟਸ ਦੇ ਵਿੱਚ ਦੇਖਦੇ ਹਾਂ ਤੇ ਉਹ ਮਾਂਗ ਦੇ ਵਿੱਚ ਸਿੰਦੂਰ ਭਰ ਕੇ ਪਹੁੰਚਦੀ ਹੈ, ਜਿਸ ਕਰਕੇ ਅਕਸਰ ਉਹਨਾਂ ਨੂੰ ਲੈ ਕੇ ਸਵਾਲ ਖੜੇ ਹੁੰਦੇ ਆ ਕਿ ਜੇਕਰ ਅਦਾਕਾਰਾ ਦਾ ਵਿਆਹ ਨਹੀਂ ਹੋਇਆ ਤੇ actress ਮਾਂਗ ਦੇ ਵਿੱਚ ਸਿੰਦੂਰ ਕਿਉਂ ਪਾਉਂਦੀ ਆ। ਤੁਹਾਨੂੰ actress ਰੇਖਾ ਕਿਵੇਂ ਦੀ ਲੱਗਦੀ ਹੈ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ dainiksavera।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।